ਸਤਿ ਸ੍ਰੀ ਅਕਾਲ ਜੀ। ਵੀਡੀਓ ਵੇਖ ਰੱਖਿਆ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਡਲਹੌਜ਼ੀ 'ਚ ਫਟਿਆ ਬੱਦਲ, ਪਿੰਡ 'ਚ ਹੜ੍ਹ ਆਉਣ ਤੇ ਨਿਕਲਿਆ ਲੋਕਾਂ ਦੀਆਂ ਚੀਕਾਂ, ਵਹਿ ਗਏ ਪੁਲ ਤੇ ਵਾਹਨ। ਹਿਮਾਚਲ ਪ੍ਰਦੇਸ਼ ਵਿੱਚ ਬੱਦਲ ਫਟਣਾ। ਹਿਮਾਚਲ ਪ੍ਰਦੇਸ਼ ਵਿੱਚ ਮੌਸਲਾਧਾਰ ਮੀਂਹ ਪੈ ਰਿਹਾ ਹੈ। ਚੰਬਾ ਜ਼ਿਲ੍ਹੇ ਵਿੱਚ ਬੱਦਲ ਫਟਣ ਦੀ ਘਟਨਾ ਸਾਹਮਣੇ ਆਈ ਹੈ। ਡਲਹੌਜ਼ੀ ਤਲਾਈ ਸੜਕ ਤੇ ਤਲਾਈ ਨਾਮਕ ਜਗ੍ਹਾ ਤੇ ਬੱਦਲ ਫਟਣ ਕਾਰਨ ਨਾਲਾ ਓਵਰਫਲੋ ਹੋ ਗਿਆ। ਨਾਲੇ ਵਿੱਚ ਹੜ੍ਹ ਹੇਠਾਂ ਗੁਨਿਆਣਾ ਪਿੰਡ ਤੱਕ ਪਹੁੰਚ ਗਿਆ। ਗੁਨਿਆਲਾ ਪਿੰਡ ਵਿੱਚ ਨਾਲੇ ਵਿੱਚ ਹੜ੍ਹ ਕਾਰਨ ਤਿੰਨ ਤੋਂ ਚਾਰ ਚਾਰ ਪਹੀਆ ਵਾਹਨ ਅਤੇ ਕੁਝ ਦੋ ਪਹੀਆ ਵਾਹਨ ਵਹਿ ਗਏ। ਬਿਜਲੀ ਦੇ ਖੰਭੇ ਅਤੇ ਤਾਰਾਂ ਸਮੇਤ ਟਰਾਂਸਫਾਰਮਰ ਵੀ ਭਾਰੀ ਨੁਕਸਾਨੇ ਗਏ ਹਨ। ਪਿੰਡ ਵਿੱਚ ਡਰ ਦਾ ਮਾਹੌਲ ਹੈ। ਤਲਾਈ 'ਚ ਹੜ੍ਹ 'ਚ ਇਮਾਰਤ ਵਹਿ ਗਈ। ਬਣੀ ਖੇਤ ਦੇ ਨਾਲੇ ਵੀ ਭਰ ਗਏ ਹਨ। ਇੱਥੇ ਨਾਲਿਆਂ ਦੇ ਨੇੜੇ ਸਥਿਤ ਘਰਾਂ ਦੇ ਅੰਦਰ ਪਾਣੀ ਅਤੇ ਚਿੱਕੜ ਪਹੁੰਚ ਗਿਆ ਹੈ। ਬੱਦਲ ਫਟਣ ਕਾਰਨ ਤਲਾਈ ਵਿੱਚ ਇੱਕ ਜੇਲ੍ਹ ਵੀ ਹੜ੍ਹ ਦੀ ਲਪੇਟ ਵਿੱਚ ਆ ਗਈ ਹੈ। ਜ਼ਮੀਨ ਖਿਸਕਣ ਕਾਰਨ ਡਲਹੌਜ਼ੀ ਦੇ ਸੁਭਾਸ਼ ਚੌਂਕ ਤੋਂ ਗਾਂਧੀ ਚੌਂਕ ਤੱਕ ਜਾਣ ਵਾਲੀ ਸੜਕ ਬੰਦ ਹੋ ਗਈ ਹੈ। ਰੌਕ ਗਾਰਡਨ ਵਿੱਚ ਡਰੇਨ ਵਿੱਚ ਹੜ੍ਹ ਨੇ ਪੁਲ ਨੂੰ ਵਹਾ ਦਿੱਤਾ। ਦੇਵੀ ਦੇਹਰਾ ਰੌਕ ਗਾਰਡਨ ਵਿੱਚ ਡਰੇਨ ਵਿੱਚ ਹੜ੍ਹ ਕਾਰਨ ਇੱਕ ਪੁਲ ਢਹਿ ਗਿਆ ਤੇ ਸ਼ਮਸ਼ਾਨ ਘਾਟ ਵੀ ਹੜ੍ਹ ਦੀ ਲਪੇਟ ਵਿੱਚ ਆ ਗਿਆ। ਪੁਲ ਢਹਿ ਜਾਣ ਕਾਰਨ ਆਸ-ਪਾਸ ਦੇ ਲੋਕਾਂ ਦੀ ਆਵਾਜਾਈ ਬੰਦ ਹੋ ਗਈ। ਹੜ੍ਹ ਦੇ ਭਿਆਨਕ ਰੂਪ ਨੂੰ ਦੇਖ ਕੇ ਲੋਕ ਘਬਰਾਹਟ ਵਿੱਚ ਹਨ। ਚੰਬਾ ਪਠਾਨਕੋਟ ਰਾਸ਼ਟਰੀ ਮਾਰਗ ਬੰਦ, ਹਜ਼ਾਰਾਂ ਮਣੀ ਮਹੇਸ਼ ਸ਼ਰਧਾਲੂ ਫਸ ਗਏ। ਬਾਬਰੀ ਨੇੜੇ ਨਾਲਦਾ ਪੁਲ ਦੇ ਨੇੜੇ ਪਹਾੜੀ ਵਿੱਚ ਦਰਾਰ ਪੈਣ ਕਾਰਨ ਚੰਬਾ ਪਠਾਨਕੋਟ ਰਾਸ਼ਟਰੀ ਰਾਜਮਾਰਗ ਬੰਦ ਹੋ ਗਿਆ। ਚੰਬਾ ਪਠਾਨਕੋਟ ਰਾਸ਼ਟਰੀ ਰਾਜਮਾਰਗ ਤੇ ਵਾਹਨਾਂ ਦੇ ਪਹੀਏ ਰੁਕ ਗਏ ਹਨ, ਜਿਸ ਕਾਰਨ ਹਜ਼ਾਰਾਂ ਮਣੀ ਮਹੇਸ਼ ਸ਼ਰਧਾਲੂ ਅਤੇ ਹੋਰ ਲੋਕ ਫਸ ਗਏ ਹਨ। ਇੱਥੇ ਵੱਡੀ ਗਿਣਤੀ ਵਿੱਚ ਵਾਹਨ ਫਸੇ ਹੋਏ ਹਨ। ਇਸ ਦੇ ਨਾਲ ਹੀ ਚੰਬਾ ਦੇ ਘੋਲਟੀ ਵਿੱਚ ਡਰੇਨ ਵਿੱਚ ਹੜ੍ਹ ਆਉਣ ਕਾਰਨ ਇਲਾਕੇ ਵਿੱਚ ਰਹਿਣ ਵਾਲੀਆਂ ਲੋਕਾਂ ਦੀਆਂ ਮੁਸ਼ਕਲਾਂ ਵੱਧ ਗਈਆਂ ਹਨ। ਖਬਰ ਨਾਲ ਅੰਤ ਤੱਕ ਜੁੜੇ ਰਹਿਣ ਲਈ ਧੰਨਵਾਦ।